ਵੱਧ ਰਹੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਖਿਲਾਫ ਨਡਾਲਾ ਦੇ ਨੌਜਵਾਨ ਹੋਏ ਇਕਜੁੱਟ। ਇਲਾਕੇ ਵਿੱਚ ਮੁੜ ਤੋਂ ਇੱਕਦਮ ਵਧੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਖਿਲਾਫ ਕਸਬਾ ਨਡਾਲਾ ਦੇ ਉਦਮੀ ਨੌਜਵਾਨਾਂ ਨੇ ਹੱਲਾ ਬੋਲ ਦਿੱਤਾ, ਜਿਸ ਦੇ ਚੱਲਦਿਆਂ ਅੱਜ ਖੱਖਾਂ ਦੇ ਗੁਰਦੁਆਰਾ ਸਾਹਿਬ ਵਿਖੇ ਇੱਕ ਮੀਟਿੰਗ ਕਰਕੇ ਠੀਕਰਾ ਠੀਕਰੀ ਪਹਿਰਾ ਦੇਣ ਦਾ ਐਲਾਨ ਕਰ ਦਿੱਤਾ। ਗੱਲਬਾਤ ਕਰਦਿਆਂ ਨੌਜਵਾਨਾਂ ਨੇ ਆਖਿਆ ਕਿ ਇਹਨਾਂ ਲੁਟੇਰਿਆਂ ਤੇ ਚੋਰਾਂ ਤੋਂ ਨਿਜਾਤ ਪਾਉਣ ਲਈ ਸਾਨੂੰ ਸਾਰਿਆਂ ਨੂੰ ਇਕਮੁੱਠ ਹੋਣਾ ਪਵੇਗਾ, ਜਿਸ ਦੇ ਚੱਲਦਿਆਂ ਸਾਡੀ ਟੀਮ ਵੱਲੋਂ ਸ਼ਾਮ ਛੇ ਤੋਂ ਰਾਤ ਬਾਰਾਂ ਵਜੇ ਤੱਕ ਠੀਕਰੀ ਪਹਿਰਾ ਦਿੱਤਾ ਜਾਇਆ ਕਰੇਗਾ, ਜਿਸ ਲਈ ਪੁਲਿਸ ਦਾ ਵੀ ਸਹਿਯੋਗ ਲਿਆ ਜਾਵੇਗਾ। ਇਸ ਪਹਿਰੇ ਦੌਰਾਨ ਪਹਿਰਾ ਦੇ ਰਹੇ ਨੌਜਵਾਨਾਂ ਦੀ ਹਰ ਸ਼ੱਕੀ ਵਿਅਕਤੀ ਜਿਸ ਨੇ ਮੂੰਹ ਬੰਨਿਆ, ਟ੍ਰਿਪਲ ਸਵਾਰੀ, ਬਿਨਾਂ ਨੰਬਰ ਪਲੇਟ ਵਾਹਨਾਂ ਤੇ ਸਵਾਰ ਆਦਿ ਵਿਅਕਤੀਆਂ ਨੂੰ ਰੋਕ ਕੇ ਉਸ ਦੀ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਗਲਤ ਅਨਸਰਾਂ ਨੂੰ ਚੇਤਾਵਨੀ ਦਿੱਤੀ ਕਿ ਉਹ ਬਾਜ਼ ਆ ਜਾਣ, ਨਹੀਂ ਤਾਂ ਕਾਬੂ ਆਉਣ ਤੇ ਨੌਜਵਾਨਾਂ ਤੋਂ ਤਸੱਲੀ ਕਰਾਉਣ ਤੋਂ ਬਾਅਦ ਹੀ ਪੁਲਿਸ ਦੇ ਹਵਾਲੇ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪਿੰਡ ਦੀ ਇੱਕ ਸਾਂਝੀ ਮੀਟਿੰਗ ਨੌਂ ਦਸੰਬਰ ਦਿਨ ਸੋਮਵਾਰ ਸਵੇਰੇ ਗੁਰਦੁਆਰਾ ਬੋਲੀ ਸਾਹਿਬ ਵਿਖੇ ਜਿਹੜੀ ਕੀਤੀ ਜਾਵੇਗੀ ਅਤੇ ਇਸ ਨੀਤੀ ਨੂੰ ਹੋਰ ਮਜ਼ਬੂਤ ਕਰਨ ਲਈ ਵਿਚਾਰ ਚਰਚਾ ਵੀ ਕੀਤੀ ਜਾਵੇਗੀ। ਉਹਨਾਂ ਸਮੂਹ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਉਕਤ ਦਿਨ ਸਮੇਂ ਸਿਰ ਪੁੱਜ ਕੇ ਇਸ ਦਾ ਹਿੱਸਾ ਬਣਨ। ਹਾਂਜੀ ਭਾਈ, ਅੱਜ ਜਿਹੜੀ ਮੀਟਿੰਗ ਕੀਤੀ ਗਈ, ਕਿਸ ਸੰਬੰਧ ਚ ਕੀਤੀ ਗਈ, ਦੱਸਿਓ ਸਾਨੂੰ।
ਹਾਂਜੀ, ਪਹਿਲਾਂ ਤਾਂ ਮੈਂ ਆਪ ਸਭ ਦਾ ਅ, ਧੰਨਵਾਦ ਕਰਦਾ ਹਾਂ ਕਿ ਅੱਜ ਇੱਕ ਅ, ਨੌਜਵਾਨਾਂ ਦੀ ਏਕਤਾ ਹੋਈ ਆ ਕਿ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਆਪਣੇ ਇਸ ਏਰੀਏ ਦੇ ਵਿੱਚ, ਲੁੱਟਾਂ ਖੋਹਾਂ ਹੋ ਰਹੀਆਂ, ਬਜ਼ੁਰਗਾਂ ਦੇ ਸੱਟਾਂ ਮਾਰੀਆਂ ਜਾ ਰਹੀਆਂ, ਦਿਨੇ ਦਿਹਾੜੇ ਜਿਹੜੀਆਂ ਦੁਕਾਨਾਂ ਤੇ ਚੋਰੀਆਂ ਹੋ ਰਹੀਆਂ, ਇਹਨਾਂ ਨੂੰ ਠੱਲ ਪਾਉਣ ਦੇ ਲਈ ਅੱਜ ਨੌਜਵਾਨਾਂ ਨੇ ਏਕਾ ਕੀਤਾ ਕਿ ਆਪਾਂ ਸਾਰੇ ਰਲ ਮਿਲ ਕੇ ਆਪਾਂ ਪਿੰਡ ਦੀ ਰਾਖੀ ਕਰਾਂਗੇ। ਇੱਕ ਠੀਕਰੀ ਪਹਿਰਾ ਜਿਹੜਾ ਵਾ ਅਸੀਂ ਅੱਜ ਤੋਂ ਹੀ ਅ, ਸ਼ੁਰੂ ਕਰ ਰਹੇ ਹਾਂ ਤੇ ਪਿੰਡ ਵਾਲਿਆਂ ਨੂੰ ਇਸ ਬਾਰੇ ਇੱਕ ਸਹਿਯੋਗ ਕਰਨ ਦੀ ਜਿਹੜੀ ਆ ਮੰਗ ਕਰ ਰਹੇ ਹਾਂ ਕਿ ਆਪ ਸਭ ਵੀ ਅ, ਸਾਡਾ ਸਹਿਯੋਗ ਦਿਓ ਤਾਂ ਜੋ ਅਸੀਂ ਜਿਹੜਾ ਵਾ ਇਸ ਚੀਜ਼ ਦੇ ਉੱਤੇ ਠੱਲ ਪਾ- ਅ, ਠੱਲ ਪਾਈਏ। ਤੇ ਇਹਦੇ ਵਿੱਚ ਅਸੀਂ ਉਹਨਾਂ ਨੂੰ ਸਖਤ ਚੇਤਾਵਨੀ ਦੇਣਾ ਚਾਹੁੰਦੇ ਆ ਉਹਨਾਂ ਅਨਸਰਾਂ ਨੂੰ ਜਿਹੜੇ ਕਿ ਅ, ਦਿਨੇ ਦਿਹਾੜੀ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ। ਸੋ ਉਹਨਾਂ ਨੂੰ ਇਹ ਸਖਤ ਚੇਤਾਵਨੀ ਆ ਕਿ ਬਈ ਹੁਣ ਜਰਾ ਸੋਚ ਸਮਝ ਕੇ ਹੀ ਅ, ਇਸ ਏਰੀਏ ਦੇ ਵਿੱਚ ਕੋਈ ਵਾਰਦਾਤ ਕਰਿਓ, ਕਿਉਂਕਿ ਨੌਜਵਾਨ ਹੁਣ ਜਿਹੜਾ ਵਾ ਨਡਾਲੇ ਦਾ ਜਾ ਚੁੱਕਿਆ ਵਾ। ਠੀਕ ਹੈ ਜੀ। ਤੇ ਪੁਲਿਸ ਦੀ ਜਿਹੜੀ ਕਾਰਵਾਈ ਉਹ ਤਾਂ ਚਲੋ ਜਿਹੜੀ ਚੱਲਦੀ ਉਹ ਚੱਲਦੀ ਰਹਿਣੀ ਆ, ਉਹ ਬਾਅਦ ਵਿੱਚ ਵੀ ਚੱਲਦੀ ਰਹੂਗੀ, ਪਰ ਪਹਿਲਾਂ ਜਿਹੜਾ ਵਾ ਉਹ ਇਹ ਨੌਜਵਾਨ ਜਿਹੜੇ ਆ ਉਹ ਆਪ ਹੀ ਦੇਖ ਲੈਣਗੇ ਕਿ ਤੁਹਾਡੇ ਨਾਲ ਕੀ ਕਰਨਾ ਵਾ। ਸੋ ਇੱਕ ਇਹ ਸਖਤ ਚੇਤਾਵਨੀ ਉਹਨਾਂ ਨੂੰ ਤੇ ਸਾਰੇ ਪਿੰਡ ਦਾ ਮੈਂ ਹੱਥ ਜੋੜ ਕੇ ਸਹਿਯੋਗ ਮੰਗਦਾ ਕਿ ਸਾਡਾ ਸਹਿਯੋਗ ਦਿਓ, ਕਿਉਂਕਿ ਇਹ ਗੱਲ ਸਿਰਫ ਇਹ ਸਾਡੇ ਘਰਾਂ ਦੀ ਹੀ ਨਹੀਂ ਹੈਗੀ, ਇਹ ਸਾਰੇ ਪਿੰਡ ਦੀ ਗੱਲ ਹੈਗੀ। ਠੀਕ ਹੈ ਜੀ। ਤੇ ਦੂਸਰੀ ਗੱਲ ਇਹ, ਜਿਹੜਾ ਵੀ ਕੋਈ ਇੱਥੇ ਸਾਡੇ ਪਿੰਡ ਦੇ ਵਿੱਚ ਕੋਈ ਵੀ ਆਉਂਦਾ, ਠੀਕ ਹੈ ਜੀ, ਉਹਨਾਂ ਨੂੰ ਵੀ ਇਹ ਬੇਨਤੀ ਆ ਕਿ ਭਾਈ ਆਪਣਾ ਮੂੰਹ ਜਿਹੜਾ ਵਾ ਉਹ ਢੱਕ ਕੇ ਨਾ ਆਇਆ ਕਰੋ। ਦੋ ਜਣੇ ਤਿੰਨ ਜਣੇ ਬੈਠੇ ਹੁੰਦੇ ਮੋਟਰਸਾਈਕਲ ਦੇ ਉੱਤੇ, ਮੂੰਹ ਢਕੇ ਹੁੰਦੇ ਆ, ਸੋ ਸਾਨੂੰ ਕੀ ਪਤਾ ਕਿ ਵੀ ਇਹ ਕੌਣ ਆ ਬੰਦੇ। ਠੀਕ ਹੈ ਜੀ। ਇਸ ਕਰਕੇ ਬੇਨਤੀ ਆ ਕਿ ਸਾਰਿਆਂ ਦੀ ਜਿਹੜੀ ਸੇਫਟੀ ਆ, ਜਿਹੜੀ ਉਹ ਸੁਰੱਖਿਆ ਵਾ, ਉਹ ਹਰ ਇੱਕ ਦੇ ਆਪਣੇ ਹੱਥ ਵੀ ਹੁੰਦੀ ਆ। ਤੇ ਬਾਕੀ ਅ, ਆਪਾਂ ਜ- ਅ, ਜਿੰਨੇ ਵੀ ਅੱਜ ਮੁੰਡੇ ਸਾਰੇ ਇਕੱਠੇ ਹੋਏ ਆ, ਸੋ ਇਹਦੇ ਹੀ ਸੰਬੰਧ ਦੇ ਵਿੱਚ ਕਿ ਇਹਨਾਂ ਜਿਹੜੀਆਂ ਵਾ- ਵਾਰਦਾਤਾਂ ਇਹਨਾਂ ਨੂੰ ਠੱਲ ਪਾਈ ਜਾ ਸਕੇ। ਦੂਸਰੀ ਗੱਲ ਇਹ ਕਿ ਅਸੀਂ ਨਗਰ ਦੇ ਸਹਿਯੋਗ ਦੇ ਲਈ ਕਿ ਨਗਰ ਸਹਿ- ਸਾਡਾ ਸਹਿਯੋਗ ਕਰੇ, ਇਹਦੇ ਵਾਸਤੇ ਅਸੀਂ ਇੱਕ ਸਮਾਂ ਨਿਸ਼ਚਿਤ ਕੀਤਾ ਵਾ ਜਿਹੜਾ ਕਿ ਅ, ਗੁਰਦੁਆਰਾ ਸ਼੍ਰੀ ਬੋਲੀ ਸਾਹਿਬ ਵਿਖੇ ਸਵੇਰੇ ਦਸ ਵਜੇ ਦਿਨ ਸੋਮਵਾਰ, ਸੋ ਸਾਰੇ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ, ਸਾਡੀਆਂ ਮਾਤਾ ਭੈਣਾਂ ਭੈਣਾਂ ਨੂੰ ਇੱਕ ਇਹ ਹੱਥ ਜੋੜ ਕੇ ਬੇਨਤੀ ਆ ਕਿ ਆਪ ਸੋਮਵਾਰ ਸਵੇਰੇ ਛੇ ਦਸ ਵਜੇ ਗੁਰਦੁਆਰਾ ਬੋਲੀ ਸਾਹਿਬ ਪਹੁੰਚੋ, ਤਾਂ ਜੋ ਇਹਨਾਂ ਮੁੰਡਿਆਂ ਦਾ ਵੀ ਜਿਹੜਾ ਵਾ ਉਹ ਹੌਸਲਾ ਅਫਜ਼ਾਈ ਹੋ ਸਕੇ ਅਤੇ ਤੁਹਾਡੇ ਸਹਿਯੋਗ ਦੀ ਬਹੁਤ ਬਹੁਤ ਲੋੜ ਆ। ਸੋ ਇਹੀ ਗੱਲਾਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹੋਰ ਇਹਦੇ ਵਿੱਚ ਹੀ ਅਸੀਂ ਐਡ ਔਨ ਕਰਨੀ ਚਾਹੁੰਦੇ ਹਾਂ ਬੇਨਤੀ ਕਿ ਜਿਨ੍ਹਾਂ ਦੀਆਂ ਨੰਬਰ ਪਲੇਟਾਂ ਵੀ ਨਹੀਂ ਹੈਗੀਆਂ ਵਹੀਕਲਾਂ ਦੀਆਂ, ਕਈਆਂ ਦੀਆਂ ਨੰਬਰ ਪਲੇਟਾਂ ਵੀ ਨਹੀਂ ਹੈਗੀਆਂ, ਸੋ ਉਹਨਾਂ ਨੂੰ ਵੀ ਇਹ ਗੁਜ਼ਾਰਿਸ਼ ਆ ਕਿ ਭਾਈ ਜੇ ਤਾਂ ਤੁਹਾਡੇ ਉਹ ਉੱਦਾਂ ਕਿਸੇ ਕਰਕੇ ਕੋਈ ਨੰਬਰ ਪਲੇਟ ਨਹੀਂ ਹੈਗੀ ਤਾਂ ਅੱਜ ਹੀ ਲਵਾ ਲਓ, ਠੀਕ ਹੈ ਜੀ। ਨਹੀਂ ਤਾਂ ਅਸੀਂ ਘੇਰ ਕੇ ਜਿਹੜੇ ਮੁੰਡੇ ਆ, ਅਸੀਂ ਸਾਰੇ ਅਸੀਂ ਪੁੱਛਾਂਗੇ ਕਿ ਭਾਈ ਤੁਸੀਂ ਕਿਹੜੇ ਪਿੰਡ ਤੋਂ ਆਏ ਆ, ਕੀ ਕਰਨ ਆਏ ਆ, ਅਤੇ ਇਹਦੇ ਬਾਰੇ ਸਖਤ ਅਸੀਂ ਜਿਹੜੀ ਉਹ ਕਾਰਵਾਈ ਕਰਾਂਗੇ। ਹੋ ਸਕਦਾ ਅਸੀਂ ਅਗਾਂਹ ਪੁਲਿਸ ਵਾਲਿਆਂ ਨੂੰ ਵੀ ਦਈਏ, ਜੇ ਸਾਨੂੰ ਲੱਗਿਆ ਕਿ ਹਾਂਜੀ ਵੀ ਤੁਸੀਂ ਕੋਈ ਸ਼ਰਾਰਤੀ ਅਨਸਰ ਆ ਜਾਂ ਕੋਈ ਸੈਟਿਸਫੈਕਟਰੀ ਅਨਸਰ ਨਾ ਮਿਲਿਆ, ਤਾਂ ਅਸੀਂ ਇਹਦੇ ਬਾਰੇ ਕਾਰਵਾਈ ਪੂਰੀ ਕਰਾਂਗੇ। ਸੋ ਇਹ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਜਿਹੜਾ ਵਾ ਉਹ ਸਹਿਯੋਗ ਦਿਓ ਇਸ ਚੀਜ਼ ਦੇ ਵਿੱਚ, ਤਾਂ ਜੋ ਇੱਥੇ ਵਾਰਦਾਤਾਂ ਨੂੰ ਠੱਲ੍ਹ ਪਾਈ ਜਾ ਸਕੇ।